Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਵਿਧਾਨ ਸਭਾਵਾਂ ਦੀਆਂ ਚੋਣਾਂ ਜਿਉਂ-ਜਿਉਂ ਆਪਣੇ ਸਿਖਰ ਵੱਲ ਵਧ ਰਹੀਆਂ, ਤਿਉਂ-ਤਿਉਂ ਜਿਹੜੀਆਂ ਰਾਜਸੀ ਆਗੂਆਂ ਦੀ ਇੱਕ ਦੂਸਰੇ ਉੱਪਰ ਦੂਸ਼ਣਬਾਜ਼ੀ ਵੀ ਤੇਜ਼ੀ ਨਾਲ ਵੱਧ ਰਹੀ ਹੈ ਤੇ ਲੋਕਾਂ ਦੇ ਮਸਲਿਆਂ ਬਾਰੇ ਗੱਲ ਜਿਹੜੀ ਹੈ ਖਾਸ ਕਰਕੇ ਹਾਕਮ ਧਿਰ ਵੱਲੋਂ ਤਾਂ ਬਿਲਕੁਲ ਹੀ ਨਹੀਂ ਕੀਤੀ ਜਾ ਰਹੀ, ਉਹ ਤਾਂ ਦੋਸ਼ ਲਾਉਣ ਦੇ ਹੀ ਆਰ ਵਿੱਚ ਲੱਗੇ ਹੋਏ ਆ। ਅਸੀਂ ਜਿਹੜੀ ਗੱਲ ਕਰ ਰਹੇ ਹਾਂ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਤੇ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ, ਜਿਸ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਦੋ ਪੜਾਅ ਦੀਆਂ ਵੋਟਾਂ ਪੈ ਚੁੱਕੀਆਂ ਤੇ ਉੱਥੇ ਜੋ ਕੁਝ ਵਾਪਰਿਆ, ਜੋ ਕੁਝ ਹਾਕਮ ਧਿਰ ਦੇ ਅਮਿਤ ਸ਼ਾਹ ਵੱਲੋਂ ਜਾਂ ਨਰਿੰਦਰ ਮੋਦੀ ਹੋਣਾ ਵੱਲੋਂ ਕਿਹਾ ਗਿਆ, ਉੱਥੇ ਉਹਨਾਂ ਦਾ ਮੁੱਖ ਤੌਰ ਤੇ ਕਾਂਗਰਸ ਨੂੰ ਪਾਕਿਸਤਾਨ ਨਾਲ ਜੋੜਨਾ ਜਾਂ ਕਾਂਗਰਸ ਉੱਤੇ ਪਰਿਵਾਰਵਾਦ ਦੇ ਇਲਜ਼ਾਮ ਲਾਉਣਾ, ਉਹਨੂੰ ਉਮਰ ਅਬਦੁੱਲਾ ਦੇ ਪਰਿਵਾਰ ਨੂੰ ਨਾਲ ਜੋੜਨਾ ਤੇ ਪਰਿਵਾਰਾਂ ਦੇ ਵਿਕਾਸ ਦੀ ਗੱਲ ਕਰਨਾ, ਇਹ ਸਾਰਾ ਕੁਝ ਉੱਥੇ ਹੋਇਆ। ਪਰ ਦੂਸਰੇ ਪਾਸੇ ਜਿਸ ਢੰਗ ਦੇ ਨਾਲ RahulGandhi ਹੋਣਾ ਨੇ ਜਿਹੜੇ ਲੋਕਾਂ ਦੇ ਅਸਲ ਮੁੱਦੇ ਹੈ, ਜਿਹੜੇ ਲੋਕਾਂ ਦੀਆਂ ਅਸਲ ਸਮੱਸਿਆਵਾਂ, ਜਿਹੜੀਆਂ ਜ਼ਮੀਨੀ ਹਕੀਕਤਾਂ ਜਿਨ੍ਹਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦਾ ਜ਼ਿਕਰ ਕੀਤਾ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਮਹਿੰਗਾਈ ਹੈ, ਚਾਹੇ ਹੋਰ ਜਿਹੜੇ ਲੋਕਾਂ ਨਾਲ ਸੰਬੰਧਿਤ ਮਾਮਲੇ ਹੈਗੇ ਆ, ਚਾਹੇ ਸਮਾਜਿਕ ਨਿਆਂ ਦੀ ਗੱਲ ਹੈ, ਚਾਹੇ ਜਾਤੀ ਜਨਗਣਨਾ ਦੀ ਗੱਲ ਹੈ, ਇਹ ਸਾਰੇ ਲੋਕ ਜਦੋਂ ਮੁੱਦੇ ਉਹ ਲੋਕਾਂ ਦੇ ਅੱਗੇ ਉਠਾਉਂਦੇ ਆ, ਲੋਕਾਂ ਕੋਲ ਉਹਨਾਂ ਦੀ ਗੱਲ ਕਰਦੇ ਆ, ਘੱਟ ਗਿਣਤੀਆਂ ਦੀ ਗੱਲ ਕਰਦੇ ਆ, ਤਾਂ ਲੋਕ ਉਹਨਾਂ ਨੂੰ ਬੜਾ ਭਰਵਾਂ ਹੁੰਗਾਰਾ ਵੀ ਦਿੰਦੇ ਆ। ਇਸ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਜਿਹੜੇ ਹੈ ਉਹ 5 ਅਕਤੂਬਰ ਨੂੰ ਵੋਟਾਂ ਪੈਣੀਆਂ, ਉੱਥੇ ਵੀ ਹੁਣ ਜਿਹੜੀ ਹੈ ਚੋਣ ਮੁਹਿੰਮ ਹੈ ਆਪਣੇ ਸਿਖਰ ਵੱਲ ਹੈ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਦੋ ਰੈਲੀਆਂ ਕਰ ਚੁੱਕੇ ਆ। ਇਸ ਤਰ੍ਹਾਂ ਹੀ RahulGandhi ਹੋਣਾ ਨੇ ਰੈਲੀਆਂ ਕੀਤੀਆਂ। ਪਰ RahulGandhi ਹੋਣਾ ਦੀ ਕੱਲ੍ਹ ਜਿਹੜੀ ਗੋਹਾਣਾ ਜਾਂ ਸੋਨੀਪਤ ਤੁਸੀਂ ਕਹਿ ਸਕਦੇ ਆ, ਉਹਦੇ ਵਿੱਚ ਜਿਹੜੀ ਰੈਲੀ ਸੀ, ਉਸ ਰੈਲੀ ਦੇ ਵਿੱਚ RahulGandhi ਨੇ ਹਰਿਆਣਾ ਦੀ ਜਿਹੜੀ ਹਕੀਕਤ ਸੀ ਉਸ ਨੂੰ ਜਿਸ ਢੰਗ ਨਾਲ ਲੋਕਾਂ ਦੇ ਅੱਗੇ ਪੇਸ਼ ਕੀਤਾ ਤੇ ਜਿਸ ਢੰਗ ਨਾਲ ਇਹ ਗੱਲ ਕਹੀ ਕਿ ਹਾਕਮ ਧਿਰ ਜਿਹੜੀ ਹੈ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿੱਦਾਂ ਗਿਣ ਮਿੱਥ ਕੇ ਬੇਰੁਜ਼ਗਾਰੀ ਜਿਹੜੀ ਹੈ, ਰੁਜ਼ਗਾਰ ਖਤਮ ਕੀਤੀ ਹੈ, ਬੇਰੁਜ਼ਗਾਰੀ ਵਧਾਈ ਹੈ ਤੇ ਕਿਸ ਤਰ੍ਹਾਂ ਡੰਕੀ ਦੇ ਢੰਗ ਤਰੀਕੇ ਵਰਤ ਕੇ ਲੋਕ ਜਿਹੜੇ ਹੈ ਹਰਿਆਣਾ ਦੇ ਨੌਜਵਾਨ ਹੈ ਉਹ ਬਾਹਰ ਜਾ ਰਹੇ, ਜਿਨ੍ਹਾਂ ਨੂੰ ਉਹ ਅਮਰੀਕਾ 'ਚ ਮਿਲੇ, ਜਿਹੜੀ ਉਹਨਾਂ ਦੀ ਵੀਡੀਓ ਵੀ ਵਾਇਰਲ ਹੋਈ। ਤਾਂ ਇਸ ਤਰ੍ਹਾਂ ਹੀ ਦੂਸਰੇ ਪਾਸੇ ਜਦੋਂ ਨਰਿੰਦਰ ਮੋਦੀ ਹੁਣੀ ਬੋਲਦੇ ਆ ਤਾਂ ਉਹ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਜਿਹੜੀ ਹੈ ਭ੍ਰਿਸ਼ਟਾਚਾਰ 'ਚ ਗਰਸੀ ਹੋਈ ਹੈ, ਇਹਨਾਂ ਦੇ ਟਾਈਮ ਹੀ ਜਿਹੜਾ ਭ੍ਰਿਸ਼ਟਾਚਾਰ ਸਭ ਤੋਂ ਵੱਧ ਹੋਇਆ ਤੇ ਜੇ ਹਰਿਆਣਾ ਦੇ ਵਿੱਚ ਕਾਂਗਰਸ ਦੀ ਸਰਕਾਰ ਗਲਤੀ ਨਾਲ ਵੀ ਬਣ ਗਈ ਤਾਂ ਇੱਥੋਂ ਦਾ ਜਿਹੜਾ ਵਿਕਾਸ ਹੈ, ਸਥਿਰਤਾ ਹੈ, ਉਹ ਖਤਮ ਹੋ ਜਾਏਗੀ। ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਸ ਲੜਾਈ ਨੂੰ ਸਥਿਰਤਾ ਬਨਾਮ ਅਸਥਿਰਤਾ ਦਾ ਇੱਕ ਵਰਤਾਂਤ ਸਿਰਜ ਕੇ ਅੱਗੇ ਵਧਾਉਣ ਦੀ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ RahulGandhi ਔਰ narendermodi ਜੋ ਕੁਝ ਕਹਿ ਰਹੇ ਹੈ, ਜੋ ਕੁਝ ਸੁਨੇਹਾ ਦੇਣ ਦਾ ਯਤਨ ਕਰ ਰਿਹਾ ਹੈ ਕਿ narendermodi ਕਿਸ ਤਰ੍ਹਾਂ ਦਾ ਸੁਨੇਹਾ ਦਿੰਦੇ ਆ, ਉਹ ਲੋਕਾਂ 'ਚ ਆ ਕੇ ਕੀ ਗੱਲ ਕਰਦੇ ਆ ਤੇ RahulGandhi ਕੀ ਗੱਲ ਕਰਦੇ ਆ। ਅਸੀਂ ਇਸ ਨੂੰ narendermodi ਬਨਾਮ RahulGandhi ਵੀ ਕਹਿ ਸਕਦੇ ਹਾਂ ਕਿ ਜਿਸ ਢੰਗ ਨਾਲ RahulGandhi ਨੇ ਪਿਛਲੇ ਸਮੇਂ 'ਚ ਆਪਣਾ ਕੱਦ ਕਾਠ ਵਧਾਇਆ ਤੇ ਪੂਰੇ ਹਿੰਦੁਸਤਾਨ ਦੇ ਅੰਦਰ ਉਹ ਇਸ ਵੇਲੇ ਹਰਮਨ ਪਿਆਰੇ ਨੇਤਾ ਦੇ ਵਜੋਂ ਜਾਣੇ ਜਾਂਦੇ ਆ, ਜਿਹੜਾ ਕਦੀ narendermodi ਨੂੰ ਇਹ ਸਥਾਨ ਹਾਸਲ ਸੀ ਤੇ ਉਹਨਾਂ ਨੇ ਉਸ ਸਮੇਂ RahulGandhi ਨੂੰ ਜਿਸ ਢੰਗ ਨਾਲ ਪੱਪੂ ਕਹਿ ਕੇ ਤੇ ਉਸ ਨੂੰ ਬਦਨਾਮ ਕਰਨ ਦਾ, ਉਸ ਨੂੰ ਰਾਜਨੀਤੀ ਚੋਂ ਅਲੱਗ ਥਲੱਗ ਕਰਨ ਦਾ ਕੋਸ਼ਿਸ਼ ਕੀਤੀ ਸੀ, ਉਹ ਸਾਰੀਆਂ ਮੁਸ਼ਕਲਾਂ ਸਰ ਕਰਕੇ RahulGandhi ਜਿਸ ਪੜਾਅ ਤੇ ਖੜਾ ਹੈ ਤੇ ਮੋਦੀ ਜਿਸ ਪੜਾਅ ਤੇ ਇਸ ਵੇਲੇ ਖੜਾ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ ਤੇ ਜੋ ਉਹ ਸੁਨੇਹਾ ਦਿੰਦੇ ਆ ਉਸ ਬਾਰੇ ਗੱਲਬਾਤ ਕਰਾਂਗੇ ਕਿ ਕੀ ਗੱਲ ਜਿਹੜੀ ਹੈ RahulGandhi ਕਹਿੰਦੇ ਆ, ਲੋਕਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ ਉਹਨਾਂ ਦੀ ਗੱਲ ਕੌਣ ਕਰਦਾ ਤੇ ਪ੍ਰਧਾਨ ਮੰਤਰੀ narendermodi ਹੋਣੀ ਉਹ ਕੀ ਕਹਿੰਦੇ ਆ। ਇਹ ਸਾਰੀ ਸਥਿਤੀ ਜਿਹੜੀ ਹੈ ਅੱਜ ਸਾਡੀ ਗੱਲਬਾਤ ਦਾ ਹਿੱਸਾ ਰਹੇਗੀ। ਇਸ ਗੱਲਬਾਤ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਉੱਘੇ ਬੁੱਧੀਜੀਵੀ, ਉੱਘੇ ਵਿਦਵਾਨ, ਉੱਘੇ ਰਾਜਸੀ ਵਿਸ਼ਲੇਸ਼ਕ ਸਤਨਾਮ ਚਾਨਾ ਜੀ, ਜਿਹੜੇ ਕਿ ਖਾਸ ਕਰਕੇ ਜੋ ਕੁਝ ਲੋਕ ਸਭਾ ਚੋਣਾਂ ਤੋਂ ਬਾਅਦ ਜਾਂ ਲੋਕ ਸਭਾ ਚੋਣਾਂ ਦੇ ਵਿੱਚ ਵਾਪਰਿਆ, ਉਹ ਸਾਰੇ ਘਟਨਾਕ੍ਰਮ ਦੇ ਉੱਤੇ ਉਹਨਾਂ ਨੇ ਬੜੀ ਨੇੜਿਓਂ ਨਜ਼ਰ ਰੱਖੀ ਹੈ ਤੇ ਉਹ ਇਹਨਾਂ ਚੋਣਾਂ ਨੂੰ, ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਦੋ ਹੋਰ ਰਾਜਾਂ ਵਿੱਚ ਨਾਲ ਹੀ ਨਵੰਬਰ 'ਚ ਅੱਗੇ ਹੋਣ ਵਾਲੀਆਂ, ਮਹਾਰਾਸ਼ਟਰ ਤੇ ਝਾਰਖੰਡ ਦੇ ਵਿੱਚ, ਉਹ ਇਹ ਸਾਰੇ ਦੇ ਬਾਰੇ ਉਹ ਕੀ ਸੋਚਦੇ ਆ, ਉਹਨਾਂ ਦੀ ਕੀ ਰਾਏ, ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ। ਚਾਨਾ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਸ਼ੁਕਰੀਆ ਜੀ ਜੰਡੂ ਸਾਹਿਬ।
ਚਾਨਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਪ੍ਰਧਾਨ ਮੰਤਰੀ ਚੋਣ ਰੈਲੀਆਂ ਨੂੰ ਸੰਬੋਧਨ ਕਰਦੇ ਆ, ਉਹ ਜੋ ਕੁਝ ਕਹਿੰਦੇ ਆ, ਦੂਸਰੇ ਪਾਸੇ RahulGandhi ਜਦੋਂ ਚੋਣ ਰੈਲੀਆਂ ਨੂੰ ਸੰਬੋਧਨ ਕਰਦੇ ਆ ਉਹ ਜੋ ਕਹਿੰਦੇ ਆ, ਤੇ ਜਿਸ ਤਰ੍ਹਾਂ ਦੀਆਂ ਭੀੜਾਂ RahulGandhi ਦੀ ਰੈਲੀਆਂ ਵਿੱਚ ਜੁਟ ਰਹੀਆਂ ਤੇ ਜਿਸ ਤਰ੍ਹਾਂ ਦੀਆਂ ਹਾਲਤ ਜਿਹੜੀ ਹੈ ਪ੍ਰਧਾਨ ਮੰਤਰੀ narendermodi ਦੀਆਂ ਰੈਲੀਆਂ ਦੇ ਵਿੱਚ ਕੁਰਸੀਆਂ ਵੀ ਨਹੀਂ ਭਰਦੀਆਂ ਤੇ 23-23 ਹਲਕਿਆਂ ਦੀਆਂ ਰੈਲੀਆਂ ਇਕੱਠੀਆਂ ਹੁੰਦੀਆਂ, ਤਾਂ ਇਹ ਸਾਰੇ ਦੇ ਬਾਰੇ ਤੁਹਾਡਾ ਕੀ ਕਹਿਣਾ?
ਇੱਕ ਤਾਂ ਜੰਡੂ ਸਾਹਿਬ ਰੈਲੀਆਂ ਜਿਹੜੀਆਂ ਨਾ ਉਹ ਦੋਹਾਂ ਨੇਤਾਵਾਂ ਦੀਆਂ ਹੋ ਰਹੀਆਂ। ਇੱਕ ਤਾਂ ਉਹ ਵੀ ਆਪਣੇ ਆਪ ਇੱਕ ਮੂੰਹ ਬੋਲਦੀ ਤਸਵੀਰ ਹੈਗੀ ਆ ਕਿ ਲੋਕ ਹਰਿਆਣੇ ਦੇ ਕੀ ਸੋਚ ਰਹੇ ਆ, ਕਿਸ ਪਾਸੇ ਵੱਲ ਉਹਨਾਂ ਦਾ ਝੁਕਾਅ ਹੈਗਾ ਔਰ ਦੋਹਾਂ ਦੇ ਭਾਸ਼ਣਾਂ ਦਾ ਕੰਟੈਂਟ ਕੀ ਆ, ਲੋਕਾਂ ਦੇ ਨਾਲ ਕੌਣ ਜੁੜਿਆ ਹੋਇਆ ਤੇ ਕੌਣ ਲੋਕਾਂ ਦੇ ਨਾਲ ਨਹੀਂ ਜੁੜਿਆ ਹੋਇਆ।
ਉਹ ਭਾਸ਼ਣ ਜਿਹੜੇ 10 ਸਾਲ ਪਹਿਲਾਂ ਕੀਤੇ ਜਾਂਦੇ ਸੀਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਵੱਲੋਂ, ਉਹ ਤੇ ਹੁਣ ਦੇ ਭਾਸ਼ਣਾਂ ਦੇ ਵਿੱਚ ਉਹਨਾਂ ਦੇ ਕੰਟੈਂਟ ਦੇ ਵਿੱਚ ਕੋਈ ਵੀ ਅੰਤਰ ਨਹੀਂ ਹੈ। ਲੋਕ ਉਹੀ ਸੁਣਦੇ ਆ ਰਹੇ ਆ, ਕਿਤੇ ਲਫ਼ਜ਼ ਇੱਧਰਲਾ ਉੱਧਰ ਕਰ ਲਿਆ ਤੇ ਕੋਈ ਸੈਂਟੈਂਸ ਜਿਹੜਾ ਉਹਨਾਂ ਨੂੰ ਟਵਿਸਟ ਕਰ ਲਿਆ। ਮੁੱਦੇ ਆ, ਇਸ਼ੂ ਆ ਜਿਹੜੇ ਉਹੀ ਨੇ ਜਿਹੜੇ ਲੋਕ ਸੁਣ ਸੁਣ ਕੇ ਅੱਕ ਵੀ ਗਏ। ਇਸ ਕਰਕੇ ਨੇ ਕਿ ਉਹ ਸੁਣ ਕੇ ਅੱਕ ਗਏ ਆ, ਕਿਉਂਕਿ 10 ਸਾਲਾਂ ਦੇ ਵਿੱਚ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਜਿਹੜਾ ਲੋਕਾਂ ਨੂੰ ਦੱਸੇ ਕਿ ਹਾਂ ਸਾਡੀ ਕੋਈ ਹੈਲਪ ਹੋਈ ਆ ਜਾਂ ਸਾਨੂੰ ਕੋਈ ਰਾਹਤ ਮਿਲੀ ਆ ਜਾਂ ਸਾਨੂੰ ਕੋਈ ਫਾਇਦਾ ਹੋਇਆ ਸਰਕਾਰ ਦੀਆਂ ਨੀਤੀਆਂ ਤੋਂ ਆਮ ਲੋਕਾਂ ਨੂੰ ਜਿਨ੍ਹਾਂ ਨੇ ਹੁਣ ਵੋਟ ਪਾਉਣੀ ਹੈ। ਔਰ ਅੰਕੜੇ ਸ਼ੰਕੜੇ ਪੇਸ਼ ਕਰਕੇ ਜਿੰਨਾ ਮਰਜ਼ੀ ਪ੍ਰੋਗਰੈਸ ਦਿਖਾਈ ਜਾਣ, ਪਰ ਲੋਕ ਆਪਣੇ ਜੀਵਨ ਤੋਂ ਮਿਣਦੇ ਹੁੰਦੇ ਆ ਕਿ ਜੀ ਮੇਰਾ ਹਾਲ ਕੀ ਹੋ ਗਿਆ ਆ। ਸੋ ਇਸ ਕਰਕੇ
ਪਹਿਲਾਂ ਕੀ ਸੀ ਤੇ ਹੁਣ ਕੀ ਹੈ?
ਹਾਂ, ਉਦੋਂ ਕੀ ਸੀ ਤੇ ਹੁਣ ਕੀ ਆ, ਔਰ ਉਹਦੇ ਵਿੱਚ ਕੋਈ ਨਾ ਭਾਸ਼ਣਾਂ ਦੇ ਵਿੱਚ ਕੋਈ ਫਰਕ ਆ, ਨਾ ਲੋਕਾਂ ਦੇ ਜੀਵਨ ਦੇ ਵਿੱਚ ਕੋਈ ਫਰਕ ਹੈਗਾ। ਜਿਹੜੇ ਉਹ ਵਾਅਦੇ ਕਰਦੇ ਆ ਜਾਂ ਕੀਤੇ ਸੀਗੇ ਉਹ ਕੋਈ ਪੂਰੇ ਕੀਤੇ ਨਜ਼ਰ ਨਹੀਂ ਆਉਂਦੇ, ਕੋਈ ਪ੍ਰੋਗਰੈਸ ਨਜ਼ਰ ਨਹੀਂ ਆਉਂਦੀ। ਜੇ ਹੁਣ ਆਪਾਂ ਜੰਮੂ ਕਸ਼ਮੀਰ ਦੀ ਹੀ ਗੱਲ ਲਾ ਲਈਏ, ਜਦੋਂ 370 ਧਾਰਾ ਨੂੰ ਹਟਾਇਆ ਗਿਆ, ਉਦੋਂ ਜਿਹੜੇ ਰੰਗ ਜਾਣੀ ਸਬਜ਼ ਬਾਗ ਦਿਖਾਏ ਗਏ ਸੀ, ਉਹ ਇਹ ਨਹੀਂ ਕਿ ਇੱਥੇ ਅੱਤਵਾਦ ਨੂੰ ਖਤਮ ਕਰ ਦੇਵਾਂਗੇ ਜਾਂ ਅੱਤਵਾਦ ਹੁਣ ਜਿਹੜਾ ਨਾ, ਔਰ ਉੱਥੋਂ ਦੀ ਜਿਹੜੀ ਪ੍ਰੋਗਰੈਸ ਹੈ, ਉੱਥੋਂ ਦਾ ਬਿਜ਼ਨਸ ਹੈ, ਉੱਥੋਂ ਦੀ ਜਿਹੜੀ ਆ ਖਾਸ ਤੌਰ ਤੇ ਵਪਾਰੀ ਵਰਗ ਤੇ ਛੋਟੇ ਜਿਹੜੇ ਕਾਰੋਬਾਰੀ ਆ, ਉਹਨਾਂ ਦਾ ਕੀ ਹੋਇਆ? ਕਿਆ ਉਹਨਾਂ ਨੂੰ ਕੋਈ ਕੁਛ ਮਿਲਿਆ, ਰਾਹਤ ਮਿਲੀ? ਜਾਂ GST ਤੋਂ ਜਿਹੜਾ GST ਦਾ ਨਾਮ ਬਾਰ-ਬਾਰ ਲੈ ਕੇ ਵੀ ਇਹਨਾਂ ਨੇ ਜੋ ਦਿੱਤਾ, ਦੋ ਵੱਡੀਆਂ ਚੀਜ਼ਾਂ ਲੈ ਕੇ ਜਿਹੜਾ RahulGandhi ਗੱਲ ਨੂੰ ਕਰਦਾ ਆਪਣੇ ਆਰਥਿਕ ਮਸਲਿਆਂ ਨੂੰ, ਇੱਕ GST ਤੇ ਦੂਜਾ ਜਿਹੜਾ ਨੋਟਬੰਦੀ, ਉਹ ਇਹ ਸਮਝਦਾ ਕਿ ਇਹ ਇੱਕ ਪਨਿਸ਼ਮੈਂਟ ਸੀ, ਉਹ ਡੰਡਾ ਆ, ਇਹ ਦੋਵੇਂ ਡੰਡੇ ਹੈਗੇ ਆ ਜਿਨ੍ਹਾਂ ਦੇ ਨਾਲ ਲੋਕਾਂ ਦਾ ਹਾਲਤ ਜਿਹੜੀ ਨਾ ਉਹ ਖਰਾਬ ਹੋਈ ਹੈ। ਕਿਆ ਉਹ ਲੋਕਾਂ ਨੇ ਤਾਂ ਆਪਣੇ ਰੋਜ਼ਮਰਰਾ ਦੇ ਜੀਵਨ ਤੋਂ ਮੈਯਰ ਕਰਨਾ ਆ। ਦੂਸਰਾ ਇਹ ਆ ਕਿ ਕੀ ਫਰਕ ਪਿਆ ਪੋਲੀਟੀਕਲ ਐਨਵਾਇਰਮੈਂਟ ਦੇ ਵਿੱਚ, ਉਹ ਉਹਨਾਂ ਨੂੰ ਹੁਣ ਜਿਹੜਾ ਨਾ ਉਹ ਪਹਿਲਾਂ ਦਾ ਤੇ ਹੁਣ ਦਾ ਕੋਈ ਫਰਕ ਨਜ਼ਰ ਜਿਹੜਾ ਨਾ ਜਦੋਂ ਨਹੀਂ ਆ ਰਿਹਾ, ਤਾਂ ਫਿਰ ਲੋਕ ਹੈ ਜਿਹੜੀਆਂ ਦੋ ਰੈਲੀਆਂ ਹਰਿਆਣੇ ਦੇ ਵਿੱਚ ਹੋਈਆਂ ਪ੍ਰਧਾਨ ਮੰਤਰੀ ਜੀ ਦੀਆਂ, ਤੁਸੀਂ ਇਹਨਾਂ ਦੀਆਂ ਪੁਰਾਣੀਆਂ ਪਿਛਲੀਆਂ ਰੈਲੀਆਂ ਨੂੰ ਦੇਖੋ, ਚਾਹੇ ਉਹ ਆਰਗੇਨਾਈਜ਼ ਕਰਕੇ ਲਿਆਂਦੇ ਹੋਏ ਹੁੰਦੇ ਸੀ ਤਾਂ ਚਾਹੇ ਜਿਹੜੇ ਆ ਨਾ ਦੂਰ ਤੇ ਮੋਦੀ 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 ਹੈ ਨਾ ਭਾਸ਼ਣ ਦੇ ਵਿੱਚ ਬਾਰ-ਬਾਰ ਇਹ ਜਿਹੜਾ ਨਾ ਚਾਂਟਿੰਗ ਸਲੋਗਨ ਜਿਹੜੇ ਨਾ ਲਾਏ ਜਾਂਦੇ ਸੀ, ਇੱਕ ਜੋਸ਼ੋ ਖਰੋਸ਼ ਜਿਹਾ ਦਿਖਾਇਆ ਜਾਂਦਾ ਸੀਗਾ ਆਡੀਅੰਸ ਦੇ ਵੱਲੋਂ। ਲੇਕਿਨ ਇੱਥੇ ਇਹਨਾਂ ਦੋਹਾਂ ਰੈਲੀਆਂ ਦੇ ਵਿੱਚ ਨਾ ਤਾਂ ਸਿਰਫ ਇਹ ਸੀ ਕਿ ਭੀੜ ਹੀ ਘੱਟ ਸੀਗੀ, ਹੈ ਨਾ, ਭੀੜ ਕੀ ਆ, ਕੁਰਸੀਆਂ ਖਾਲੀ ਸੀਗੀਆਂ ਔਰ ਇੱਕ ਜਗ੍ਹਾ ਤਾਂ ਮੇਰੇ ਖਿਆਲ ਹੈ ਕਿ 5-7 ਹਜ਼ਾਰ ਹੀ ਕੁਰਸੀ ਲਾਈ ਹੋਈ ਸੀ, ਇੱਕ ਜਗ੍ਹਾ 12 ਲਾਈ ਹੋਈ ਸੀ, ਤੇ ਕੁਰਸੀਆਂ ਜਿਹੜੀਆਂ ਉਹ ਜਿਹੜੀ ਉੱਤੇ ਆਡੀਅੰਸ ਬੈਠੀ ਸੀ ਉਹ ਰਿਸਪੌਂਸਿਵ ਨਹੀਂ ਸੀ। ਜਾਂ ਵਿੱਚ ਵਿੱਚ ਜਿਹੜਾ ਇਹ ਹੈ ਕਿ ਵੀ ਇਹ ਦੱਸਿਆ ਜਾ ਕਿ ਹਾਂ ਜੀ ਬਹੁਤ ਕਮਾਲ ਦੀ ਗੱਲ ਕਰ ਦਿੱਤੀ ਹੈ ਤੇ ਸਾਡੇ ਹੱਕ ਦੀ ਕਰ ਦਿੱਤੀ ਹੈ, ਲੋਕ ਨਾਅਰਾ ਲਾਉਂਦੇ ਆ, ਉੱਦਾਂ ਦਾ ਕੁਛ ਜੋਸ਼ੋ ਖਰੋਸ਼ ਜਿਹੜਾ ਨਾ ਉਹ ਇੱਕਦਮ ਖਤਮ ਹੋ ਚੁੱਕਾ ਆ। ਔਰ ਦੂਸਰੇ ਪਾਸੇ RahulGandhi ਦੇ ਪਿਛਲੇ ਜਿਹੜੇ ਨਾ ਉਹ ਭਾਸ਼ਣ ਦੇਖੋ, ਅੱਜ ਤੋਂ 5, 4, 3, 4, 5 ਸਾਲ ਪਹਿਲਾਂ ਦੇ ਵੀ ਦੇਖ ਲਓ, ਤੇ ਹੁਣ ਦੇ ਜਿਹੜੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਭਾਸ਼ਣ ਕੀਤੇ ਆ ਜਾਂ ਬਾਹਰ ਜਾ ਕੇ ਵੀ ਕੀਤੇ ਆ, ਉਹਨਾਂ ਦੇ ਇੰਟੈਲੈਕਟ ਦਾ ਤੇ ਉਹਨਾਂ ਦੇ ਲੈਵਲ ਦਾ ਜ਼ਮੀਨ ਅਸਮਾਨ ਦਾ ਫਰਕ ਪਿਆ ਹੋਇਆ। ਕੌਨਫੀਡੈਂਸ ਬਹੁਤ ਜਾਗ ਪਿਆ ਔਰ ਜਾਣੀ ਕੌਨਫੀਡੈਂਸ ਜ਼ਿਆਦਾ ਪੱਕਾ ਹੋਇਆ ਹੈ, ਆਪਣੇ ਆਪ ਤੇ ਸਵੈ ਭਰੋਸਾ ਜਿਹੜਾ ਨਾ ਉਹ ਨਜ਼ਰ ਆਉਂਦਾ। ਜਦੋਂ ਕਿ ਅਸੀਂ ਜਦੋਂ ਦੇਖਦੇ ਹਾਂ ਕਿ ਮੋਦੀ ਸਾਹਿਬ ਜਦੋਂ ਗੱਲ ਕਰਦੇ ਆ ਨਾ, ਉਹਨਾਂ ਨੇ ਅਸਲ ਦੇ ਵਿੱਚ ਇੱਕ ਤਾਂ ਗੱਲ ਨੂੰ ਸਵੀਕਾਰ ਕਰ ਹੀ ਲਿਆ ਨਾ ਕਿ ਕਾਂਗਰਸ ਜਿੱਤ ਰਹੀ ਹੈ, ਚਾਹੇ ਲਫ਼ਜ਼ਾਂ ਦਾ ਹੀ ਫਰਕ ਹੈਗਾ। ਤਿੰਨ ਵਾਰੀ ਦੁਹਰਾ ਦੁਹਰਾ ਕੇ ਇੱਕੋ ਫਿਕਰੇ ਨੂੰ ਕਿ ਜੇ ਗਲਤੀ ਨਾਲ ਵੀ ਕਾਂਗਰਸ ਆ ਗਈ ਤਾਂ ਜੇ ਗਲਤੀ ਦੇ ਨਾਲ ਵੀ ਕਾਂਗਰਸ ਆ ਗਈ, ਹਨਾ, ਇਹ ਜਦੋਂ ਗੱਲ ਦੁਹਰਾਈ ਜਾਂਦੀ ਹੈ ਨਾ ਪ੍ਰਧਾਨ ਮੰਤਰੀ ਜੀ ਵੱਲੋਂ, ਤਾਂ ਉਹ ਇੱਕ ਕਿਸਮ ਦਾ ਇਹ ਤਸਲੀਮ ਕਰਨਾ ਹੈਗਾ ਆ, ਇਹ ਮੰਨਣਾ ਹੈ ਕਿ ਸਰਕਾਰ ਕਾਂਗਰਸ ਦੀ ਹੀ ਆ ਰਹੀ ਆ ਤੇ ਲੋਕਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਕਿਤੇ ਆ ਗਈ ਤਾਂ ਇਹਨਾਂ ਨੇ ਇਹ ਨੁਕਸਾਨ ਕਰ ਦੇਣਾ, ਇਹ ਕਰ ਦੇਣਾ, ਇਹ ਕਰ ਦੇਣਾ। ਉਹ ਕੀ ਨੁਕਸਾਨ ਕਰ ਦੇਣਾ ਉਹਦਾ ਕੋਈ ਵੇਰਵਾ ਨਹੀਂ ਹੈ। ਔਰ ਦੂਜੇ ਪਾਸੇ ਜਿਹੜਾ RahulGandhi ਜਿੱਦਾਂ ਲਾਈਫ ਦੇ ਨਾਲ ਜੋੜ ਕੇ,
ਇਹ ਚਾਹਨਾ ਹੀ ਫੋਟੋ ਜੀ,
ਹਾਂ, ਲਾਈਫ ਵਿੱਚ ਇੱਕ ਫੋਨ ਆ ਰਿਹਾ ਸੀਗਾ, ਲਾਈਫ ਦੇ ਨਾਲ ਜੋੜ ਕੇ ਜਿੱਦਾਂ ਇੱਕ ਤਾਂ ਕਿ ਜੀ ਇੰਨਾ ਕੰਸੈਸ਼ਨ ਕਾਰਪੋਰੇਟ ਸੈਕਟਰ ਨੂੰ ਦੇ ਦਿੱਤਾ, 25 ਫੈਮਲੀਆਂ ਨੂੰ ਪਾਲਿਆ ਜਾ ਰਿਹਾ, ਇਹ ਰੈਪੀਟੀਸ਼ਨ ਦਾ। ਲੇਕਿਨ ਇਹ ਆ ਕਿ ਉਹ ਆਡੀਅੰਸ ਦੇ ਜਾਂ ਲੋਕਾਂ ਦੇ, ਆਮ ਲੋਕਾਂ ਦੇ ਜੀਵਨ ਦੇ ਨਾਲ ਜੋੜ ਕੇ ਜਦੋਂ ਉਹਨੂੰ ਪੇਸ਼ ਕਰ, ਇਹ ਹੁਣ ਨਵਾਂ ਟ੍ਰੈਂਡ, ਨਵਾਂ ਜਿਹੜੀ ਨਾ ਤਬਦੀਲੀ ਨਜ਼ਰ ਆਉਂਦੀ ਹੈ RahulGandhi ਦੇ ਵਿੱਚ ਕਿ ਉਹ ਲੋਕਾਂ ਦੇ ਨਾਲ ਸਿੱਧਾ ਜੁੜ ਕੇ ਉਹਨਾਂ ਦੇ ਨਾਲ ਮਸਲੇ ਨੂੰ ਜੋੜ ਕੇ ਜਿਹੜਾ ਨਾ ਉਹ ਗੱਲ ਕਰ ਰਿਹਾ। ਜਿਹੜਾ ਹੁਣ ਉਹਨੇ ਰੀਸੈਂਟਲੀ ਖਾਸ ਤੌਰ ਤੇ ਜਿਹੜਾ ਨਾ ਯੂਥ ਮਾਈਗ੍ਰੇਸ਼ਨ ਦਾ ਮਸਲੇ ਦੇ ਨਾਲ ਜੋੜ ਕੇ ਜਿਹੜਾ ਉਹਨੇ ਭਾਸ਼ਣ ਕੀਤਾ ਹਰਿਆਣੇ, ਇਹ ਆ ਲੇਟੈਸਟ ਰੈਲੀ ਜਿਹੜੀ ਹੈ ਜਿਹਦੇ ਚ, ਹਾਂ, ਉਹਦੇ ਵਿੱਚ ਜਿਹੜੇ ਨਾ ਇੱਕ ਤਾਂ ਜਿਹੜਾ ਯੂਨਿਟੀ ਦੀ ਪ੍ਰੋਜੈਕਸ਼ਨ ਹੋਈ ਹੈ, ਜਿਹੜਾ ਕਹਿ ਰਿਹਾ ਜੀ ਉਹ ਸ਼ੈਲਜਾ ਚਲੀ ਜਾਏਗੀ ਜੀ, ਉਹ ਗੱਲ ਚੱਲ ਰਹੀ ਹੈ, ਫਲਾਨਾ ਢਿਕਾਨਾ ਹੈਗਾ, ਹਨਾ, ਇੱਕ ਤਾਂ ਉਹ ਜਿਹੜਾ ਉਹ ਰਿਮੂਵ ਹੋ ਗਈ।
ਗੋਹਾਨਾ ਰੈਲੀ,
ਦੂਜਾ ਇਹ ਆ ਕਿ ਜਿਹੜਾ ਉਹਨਾਂ ਦਾ ਭਾਸ਼ਣ ਸੀ ਉਹ ਇੰਨਾ ਸੈਂਟੀਮੈਂਟਲ ਸੀਗਾ ਜਿਹਦੇ ਵਿੱਚ ਲੱਗਦਾ ਸੀਗਾ ਕਿ ਹਾਂ ਹਰਿਆਣੇ ਦੇ ਲੋਕ ਆ ਜਿਹੜੇ ਯੂਥ ਆ ਤੇ ਮਾਂ ਪਿਓ ਹੈਗੇ ਜਿਹੜੇ ਬਾਹਰ ਬੰਦੇ ਜਿਹੜੇ ਦੁਖੀ ਹੋ ਰਹੇ, ਉਹ ਬੋਲ ਰਹੇ ਆ ਉਹਨਾਂ ਦੇ ਭਾਸ਼ਣ ਦੇ ਵਿੱਚ।
ਇਹਨਾਂ ਗੱਲਾਂ ਦਾ ਅਸਰ ਪੈਂਦਾ ਆ। ਔਰ ਅਸਰ ਕੀ ਪੈਂਦਾ ਆ, ਫਿਰ ਉਹ ਪ੍ਰੋਗਰਾਮ ਪੇਸ਼ ਕਰ ਕਿ ਇਹ ਜਦੋਂ ਉੱਥੇ ਉਹ ਮਿਲਿਆ, ਅਮਰੀਕਾ ਦੇ ਵਿੱਚ ਮਿਲਿਆ ਉਹਨਾਂ ਨੂੰ, ਜਿਹੜੇ ਹਰਿਆਣੇ ਚੋਂ ਬਹੁਤ ਦੁਖੀ ਹੋ ਕੇ ਇੱਧਰੋਂ ਉੱਧਰੋਂ ਦੀ ਖਤਰੇ ਮੁੱਲ ਲੈ ਕੇ 35-35 ਲੱਖ ਰੁਪਈਆ ਲਾ ਕੇ ਜਿਹੜੇ ਜਾਂਦੇ, ਉੱਥੇ ਕਿੱਦਾਂ ਰਹਿ ਰਹੇ ਆ, 20-20, 22-22, 25-25 ਬੰਦੇ ਇੱਕ ਇੱਕ ਕਮਰੇ 'ਚ ਰਹਿ ਰਹੇ ਆ। ਫਿਰ ਉਹ ਜਿਹੜੀ ਗੱਲ ਕਰਦੇ ਆ ਨਾ, ਤੇ ਪਿੱਛੇ 10 ਸਾਲਾਂ ਲਈ ਹੁਣ ਮੁੜ ਕੇ ਨਹੀਂ ਆ ਰਹੇ ਕਿਉਂਕਿ ਇਲੀਗਲੀ ਪਹੁੰਚੇ ਹੋਏ ਆ। ਇਸ ਕਰਕੇ ਉਹ ਇੱਥੋਂ ਦੇ ਪਰਿਵਾਰਾਂ ਨੂੰ ਜਦੋਂ ਮਿਲਦਾ ਆ, ਉਹਦੇ 'ਚ ਬਹੁਤ ਹੀ ਭਾਵੁਕ ਗੱਲ ਉਹਨਾਂ ਦੀ ਇਹ ਸੀ ਕਿ ਇੱਕ NRI ਦਾ ਜਿਹੜਾ ਬੱਚਾ, ਜਦੋਂ ਉਹਨੇ ਦੇਖਿਆ ਕਿ ਸਾਹਮਣੇ ਟੀਵੀ ਦਾ, ਤਾਂ ਭੱਜ ਕੇ ਉਹ ਟੀਵੀ ਫੜ ਲੈਂਦਾ ਤੇ ਜੱਫੀ ਪਾਉਣ ਦੀ ਕੋਸ਼ਿਸ਼ ਕਰਦਾ। ਕਹਿੰਦਾ ਜਦੋਂ ਮੈਂ ਵਾਪਸ ਆਇਆ ਉਹਨਾਂ ਨਾਲ ਮੀਟਿੰਗ ਕਰਕੇ, ਮੇਰਾ ਮਨ ਇਹ ਸੀ ਕਿ ਉਸ ਬੱਚੇ ਦੇ ਲਈ ਮੈਂ ਖਿਡੌਣੇ ਭੇਜਾਂ। ਫਿਰ ਮੈਂ ਸੋਚਿਆ ਵੀ ਖਿਡੌਣਿਆਂ ਦਾ ਕੀ ਮੁੱਲ ਆ ਉਸ ਬੱਚੇ ਵਾਸਤੇ, ਉਹ ਤਾਂ ਆਪਣੇ ਬਾਪੂ ਦੇ ਗਲ ਲੱਗਣਾ ਚਾਹੁੰਦਾ ਹੈ ਜਿਹਨੂੰ ਉਹ 10 ਸਾਲ ਨਹੀਂ ਮਿਲ ਸਕਦਾ। ਤੋ ਇਸ ਤਰ੍ਹਾਂ ਦਾ, ਤੇ ਉਹ 10 ਸਾਲ ਹੁਣ ਕਿਉਂ ਨਹੀਂ ਮਿਲ ਸਕਦਾ? ਕਿਉਂਕਿ ਉਹ ਕਹਿੰਦੇ ਆ ਕਿ ਉਹ 35-35 ਲੱਖ ਰੁਪਈਆ ਵੀ ਜੇ ਅਸੀਂ ਉੱਥੇ ਲਾਉਂਦੇ ਤਾਂ ਬਰਬਾਦ ਹੁੰਦੇ, 35 ਲੱਖ ਲਾ ਕੇ ਕੋਈ ਕਾਰੋਬਾਰ ਚੱਲਣ ਦਾ ਚਾਂਸ ਨਹੀਂ ਛੱਡਿਆ। ਉਹ ਫਿਰ ਇਹ ਕਹਿੰਦੇ ਆ ਕਿ ਜੀ ਜੇ ਕੁਛ ਕੀਤਾ ਆ ਤਾਂ ਉਹ 25 ਕੁ ਪਰਿਵਾਰਾਂ ਵਾਸਤੇ ਕੀਤਾ ਆ, ਦੂਸਰੇ ਬੰਦੇ ਜਿਹੜੇ ਆ ਉਹਨਾਂ ਦੇ ਕਾਰੋਬਾਰ ਦੇ ਚਾਂਸਸ ਵੀ ਖਤਮ ਕਰ ਦਿੱਤੇ। ਇਸ ਕਰਕੇ ਉਹਨਾਂ ਨੂੰ
ਨੌਕਰੀ ਰੁਜ਼ਗਾਰ ਵੀ ਖਤਮ ਕਰਤੇ,
ਜੇ ਜ਼ਮੀਨ ਜਾਇਦਾਦ ਵੇਚ ਕੇ ਵੀ ਬਾਹਰ ਜਿਹੜਾ ਗਏ ਆ, ਉੱਥੇ ਉਹਨਾਂ ਦਾ ਆਹ ਹਾਲ ਆ, ਹਨਾ। ਸੋ ਇਸ ਕਰਕੇ ਇਹ ਜਦੋਂ ਤੋਂ, ਤੇ ਦੂਸਰਾ ਜਦੋਂ ਨਸ਼ੇ ਦੀ ਗੱਲ ਕਰਦੇ, ਨਸ਼ੇ ਦੇ ਨਾਲ ਜੋੜ ਕੇ ਉਹ ਕਹਿੰਦੇ ਕਿ ਅਡਾਨੀ ਦੇ ਉੱਥੇ airport ਦੇ ਉੱਤੇ ਯਾਨੀ 3000 ਕਿੰਨੇ ਕਰੋੜ ਦੀ ਹੈ ਹੈਂ ਕਿਲੋ, 3000, ਮਤਲਬ ਉਹ ਕਿੱਥੇ ਗਈ?
ਕਿਲੋ ਕਿਲੋ ਹੂੰ ਹਾਂਜੀ ਹਾਂਜੀ।
ਇੱਥੇ ਜਦੋਂ ਮਤਲਬ ਇਹ ਆ ਕਿ ਹੁਣ ਆਪਾਂ ਇੱਥੇ ਵੀ ਦੇਖਦੇ ਹਾਂ, ਪੰਜਾਬ 'ਚ ਵੀ ਦੇਖਦੇ ਹਾਂ, ਹਰਿਆਣਾ 'ਚ ਵੀ ਇੱਦਾਂ ਹੁੰਦਾ ਹੋਵੇਗਾ ਕਿ ਜਿਹੜੇ ਨਸ਼ੇੜੀ ਆ, ਐਵੇਂ ਇੱਕ ਅੱਧੀ ਪੁੜੀ ਲੈ ਕੇ ਤੁਰਿਆ ਫਿਰਦਾ ਹੁੰਦਾ, ਉਹਦੇ ਤੇ ਜ਼ੁਲਮ ਹੋਈ ਜਾਂਦਾ। ਜਿਹੜੇ ਵੱਡੇ ਵਪਾਰੀ ਹੈਗੇ ਆ, ਉਹਦਾ ਕੀ ਬਣਿਆ? ਕਿਤੇ ਕੀ ਕਿਸੇ ਤੇ ਕੇਸ ਬਣਿਆ ਕੋਈ? ਜਾਂ ਉਹ ਇੱਕ ਨਵਾਂ ਰਸਤਾ ਜਿਹੜਾ ਨਾ ਉਹ ਅਖਤਿਆਰ ਕਰ ਲਿਆ ਕਿ ਇੱਧਰੋਂ ਦੀ ਸੇਫ ਆ ਨਸ਼ੇ ਨੂੰ ਅੰਦਰ ਲੈ ਕੇ ਆਉਣਾ ਬਾਹਰਲੇ ਦੇਸ਼ਾਂ। ਸੋ ਇਸ ਕਰਕੇ ਉਹ ਦੋਵੇਂ ਚੀਜ਼ਾਂ, ਨਸ਼ੇ ਦੇ ਮਸਲੇ ਨੂੰ, ਬੇਰੁਜ਼ਗਾਰੀ ਦੇ ਮਸਲੇ ਨੂੰ, ਆਰਥਿਕਤਾ ਦਾ ਜਿਹੜਾ ਉਜਾੜਾ ਹੋਇਆ ਉਹਦਾ ਮਸਲੇ ਨੂੰ, ਜਿਹੜਾ ਚਾਂਸਸ ਜਾਂਦੇ ਲੱਗੇ ਲੋਕਾਂ ਦੇ ਕਿ ਵੀ ਅਸੀਂ ਆਪਣਾ ਕਾਰੋਬਾਰ ਹੀ ਇੱਥੇ ਕਿਉਂ ਨਾ ਕਰ ਲੈਂਦੇ। ਉਹ ਕਹਿੰਦੇ ਵੀ ਇੱਥੇ ਇੰਨੇ ਦੁਖੀ ਆ, ਕਈ ਸੋਚਦੇ ਹੀ ਆ, ਕਈ ਪੰਜਾਬ ਦੇ ਲੋਕਾਂ ਨੂੰ ਅਸੀਂ ਹੁਣ ਸੋਚਦੇ ਸੁਣਿਆ ਕਿ ਸਾਡੀ ਉੱਥੇ ਜ਼ਮੀਨ ਜਾਇਦਾਦ ਹੈਗੀ, ਇਹਦੇ ਨਾਲ ਤਾਂ ਅਸੀਂ ਉੱਥੇ ਜਾ ਕੇ ਦੁਬਾਰਾ ਆਪਣਾ ਕਾਰੋਬਾਰ ਵੀ ਕਰ ਸਕਦੇ ਹਾਂ। ਕੁਛ ਲੋਕ ਐਗਜ਼ਾਮਪਲ ਵਾਸਤੇ ਕੁਛ ਆਏ, ਲੇਕਿਨ ਹਰਿਆਣੇ ਦੇ ਬਾਰੇ ਜੇ ਉਹ ਕਹਿੰਦੇ ਕਿ ਜੀ ਵੀ 35 ਲੱਖ ਜੇ ਗਿਆ ਵੀ, ਕਹਿਣ ਤੋਂ ਮੇਰਾ ਮਤਲਬ ਕਿ ਉਹ ਸੂਬੇ ਦੀ, ਸਟੇਟ ਦੀ, ਹਰਿਆਣੇ ਦੀ ਆਰਥਿਕ ਹਾਲਤ ਨੂੰ ਜੋੜ ਕੇ ਲੋਕਾਂ ਦੀ ਸੋਸ਼ਲ ਲਾਈਫ ਨੂੰ ਜੋੜ ਕੇ, ਪਰਿਵਾਰਕ ਲਾਈਫ ਨੂੰ ਜੋੜ ਕੇ ਜਿਹੜਾ ਸਰਕਾਰ ਦੀਆਂ ਪਾਲਿਸੀਆਂ ਐਕਸਪਲੇਨ ਕਰ ਰਿਹਾ ਹੈ RahulGandhi, ਉਹਦੇ ਵਿੱਚ ਜਿਹੜਾ ਨਾ ਉਹ ਰਿਐਲਿਟੀ ਜਿਹੜੀ ਨਾ ਲੋਕਾਂ ਨੂੰ ਉਹ ਰਿਐਲਿਟੀ ਉਹੀ ਆ। ਲੱਗਦਾ ਇਹ ਆ ਕਿ ਵੀ ਆ ਮਸਲਿਆਂ ਦੇ ਨਾਲ ਜੁੜ ਗਿਆ, ਅੰਦਰੋਂ ਬੋਲਦਾ ਹਨਾ।
ਇੱਥੇ ਜਾਣਾ ਜੀ ਜੀ ਹਾਂਜੀ
ਇਹ ਲੱਗਦਾ ਕਿ ਹਨਾ ਕਿ ਨਕਲੀ ਜਿਹਾ ਭਾਸ਼ਣ ਤਿਆਰ ਨਹੀਂ ਕੀਤਾ ਹੋਇਆ ਹਨਾ, ਜਿੱਦਾਂ ਇਹ ਆ ਕਿ ਉਹ ਅੰਦਰੋਂ ਜੁੜਿਆ।
ਜੀ ਜੀ
ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਦੋਹਾਂ ਦੇ ਇਹ ਗੱਲ ਕਲੀਅਰ ਹੋ ਗਈ ਹੈ ਇਹਨਾਂ ਰੈਲੀਆਂ ਤੋਂ ਕਿ ਪ੍ਰਧਾਨ ਮੰਤਰੀ ਜਾਂ bjp ਜਿਹੜਾ ਨਾ ਉਹਦਾ ਜਿਹੜਾ ਨਾ ਵਕਾਰ ਕੰਪੈਰੀਟਿਵਲੀ ਕਿਤੇ ਹੀ ਥੱਲੇ ਗਿਰਿਆ ਹੋਇਆ ਆ, ਤੇ ਹਾਲਤ ਇਸ ਤਰ੍ਹਾਂ ਜਿੱਦਾਂ ਦੀ ਬਣਦੀ ਜਾ ਰਹੀ ਆ, ਕੋਈ ਚਾਂਸ ਨਹੀਂ ਲੱਗਦਾ ਕਿ bjp ਉੱਥੋਂ ਕੁਛ ਲੈ ਕੇ ਨਿਕਲੂਗੀ। ਬਾਕੀ ਐਨ ਮੌਕੇ ਦੇ ਉੱਤੇ ਜਿਹੜਾ ਆਪਣਾ ਰਣੌਤ ਹੈਗੀ ਆ, ਉਹਨੇ ਜਿਹੜਾ ਬਿਆਨ ਦੇ ਦਿੱਤਾ ਔਰ ਉਹਨੇ ਯਕੀਨ ਦਵਾ ਦਿੱਤਾ ਕਿਸਾਨਾਂ ਨੂੰ ਕਿ ਉਹ ਬਿੱਲ ਜੇ ਇਹ ਮੁੜ ਕੇ ਦੁਬਾਰਾ ਹੋਰ ਤਾਕਤ ਦੇ ਵਿੱਚ ਆ ਜਾਂਦੇ ਤਾਂ ਵੀ, ਤੇ ਜੇ ਦੁਬਾਰਾ ਆ ਗਏ ਤਾਂ ਵੀ, ਇਹ ਬਿੱਲ ਅਜੇ ਇਹਨਾਂ ਦੇ ਰੜਕਦੇ ਹੀ ਹੋਏ ਆ ਕਿ ਇਹਨਾਂ ਨੇ ਉਹਨੂੰ ਸਸਪੈਂਡ ਕੀਤਾ ਆ, ਰੱਦ ਨਹੀਂ ਕੀਤਾ ਹੋਇਆ ਪ੍ਰੈਕਟੀਕਲੀ, ਹੈ ਨਾ, ਮਤਲਬ ਸਿਧਾਂਤਕ ਤੌਰ ਤੇ। ਇਸ ਕਰਕੇ ਉਹ ਦੁਬਾਰਾ ਫੇਰ ਆਉਣਗੇ। ਕਿਸਾਨ ਇੱਕਦਮ ਖਿਲਾਫ ਹੋ ਗਏ, ਲਾਮਬੰਦ ਹੋ ਗਏ। ਔਰ ਫਿਰ ਇਹ ਆ ਕਿ ਜਦੋਂ ਜਾਂਦਾ ਕੋਈ ਵੀ ਉਹ ਜਿਹੜੀਆਂ ਹਰਿਆਣੇ ਦੇ ਇੰਨੀ ਮਤਲਬ ਨਾ ਗੋਲਡ ਮੈਡਲ ਦੇ, ਮਤਲਬ ਇੱਕ ਕਿਸਮ ਦਾ ਉਹਨੇ ਗੋਲਡ ਮੈਡਲ ਜਿੱਤ ਹੀ ਲਿਆ ਸੀ, ਜਿਹੜਾ ਉਹਨਾਂ ਦੇ ਨਾਲ ਜ਼ੁਲਮ ਹੋਇਆ ਉਹਦਾ ਕੋਈ ਜ਼ਿਕਰ ਜ਼ਕਾਰ ਨਹੀਂ ਨਾ, ਮਤਲਬ ਉਹਦੇ ਤੇ। ਇਸ ਕਰਕੇ ਕਹਿਣ ਤੋਂ ਮੇਰਾ ਮਤਲਬ ਜਿਹੜੇ ਇਸ਼ੂ ਹੈਗੇ ਆ, ਵਿਮਨ ਐਮਪਾਵਰਮੈਂਟ ਦਾ ਇਸ਼ੂ ਹੈਗਾ, ਉਹਦੇ ਤੇ ਕੋਈ ਟਿੱਪਣੀ ਨਹੀਂ, ਔਰ ਦੂਜੇ ਪਾਸੇ ਜਿਹੜਾ ਹੈ ਨਾ ਉਹਨਾਂ ਨੂੰ ਹਾਈਲਾਈਟ ਕਰਕੇ ਉਹ ਉਹਨਾਂ ਦੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਆ। ਸੋ ਇਸ ਕਰਕੇ ਇੱਦਾਂ ਲੱਗਦਾ ਕਿ ਇੱਕ ਪਾਸੜ ਹਵਾ ਜਿਹੜੀ ਨਾ ਹੁੰਦੀ ਜਾ ਰਹੀ ਆ, ਤੇ ਹੋ ਸਕਦਾ ਭਾਰਤੀ ਜਨਤਾ ਪਾਰਟੀ ਦਾ ਬਿਲਕੁਲ
ਨਹੀਂ ਚਾਹਨਾ ਜੀ, ਇੱਕ ਗੱਲ ਇਹਦੇ ਤੋਂ ਇਹ ਵੀ ਤਾਂ ਸਪਸ਼ਟ ਹੋ ਰਹੀ ਹੈ ਕਿ RahulGandhi ਹੈ ਲੋਕਾਂ ਦੇ ਮੁੱਦੇ ਉਠਾ ਰਿਹਾ, ਲੋਕਾਂ ਦੀ ਸਮੱਸਿਆਵਾਂ ਦੀ ਗੱਲ ਕਰ ਰਿਹਾ, ਪਰ ਨਰਿੰਦਰ ਮੋਦੀ ਜਿਹੜੇ ਜਿਸ ਤਰ੍ਹਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਪੁਰਾਣੇ ਮੁੱਦਿਆਂ ਨੂੰ, ਭ੍ਰਿਸ਼ਟਾਚਾਰ ਦਾ, ਪਰਿਵਾਰਵਾਦ ਦਾ, ਇਹ ਕਾਂਗਰਸ ਤਬਾਹ ਕਰ ਦੇਗੀ, ਇਹਨੇ ਦੇਸ਼ ਨੂੰ ਅੱਗੇ ਵੀ ਤਬਾਹ ਕੀਤਾ, ਇਹ ਸਾਰੇ ਮਾਮਲੇ ਕਰ ਰਹੇ। ਔਰ ਉਹਨਾਂ ਦੋਨਾਂ 'ਚ ਜਦੋਂ ਅਸੀਂ ਮੁਕਾਬਲਾ ਕਰਦੇ ਹਾਂ ਤੇ ਸਾਨੂੰ ਉਹ ਦਿਨ ਵੀ ਯਾਦ ਆਉਂਦਾ ਜਦੋਂ kisanandolan ਸੀ, ਤਾਂ kisanandolan ਨੇ ਜਦੋਂ ਆਪਣੇ ਸਿਖਰ ਤੇ ਸੀ ਤੇ ਲੋਕਾਂ ਦੇ ਘਰ ਘਰ ਇੱਕ ਗੱਲ ਪਹੁੰਚਾ ਦਿੱਤੀ ਸੀ ਕਿ ਜੋ ਦੇਸ਼ ਨੂੰ ਲੁੱਟਣ ਵਾਲੇ ਆ ਅਡਾਨੀ ਤੇ ਅੰਬਾਨੀ, ਸਾਡੀ ਲੜਾਈ ਜਿਹੜੀ ਹੈ ਕਾਰਪੋਰੇਟ ਦੇ ਨਾਲ ਹੈ, ਹੋਰ ਕਿਸੇ ਦੇ ਨਾਲ ਨਹੀਂ, ਸਰਕਾਰ ਦੇ ਨਾਲ ਨਹੀਂ, ਸਰਕਾਰ ਤਾਂ ਉਹਨਾਂ ਦੀ ਏਜੰਟ ਹੈ। ਤੇ ਹੁਣ ਜੋ ਕੁਛ RahulGandhi ਨੇ ਕਿਹਾ ਹੈਗਾ, ਜਿਹਦਾ ਤੁਸੀਂ ਵੀ ਜ਼ਿਕਰ ਕੀਤਾ ਹੈ ਹਰਿਆਣੇ ਦੇ ਅੰਦਰ, ਕਿ ਜੋ ਕੁਛ ਕਾਰਪੋਰੇਟ ਦਾ ਇਹਨਾਂ ਨੇ ਮਾਫ ਕੀਤਾ, ਉਹਨਾਂ ਨੂੰ ਰਿਆਇਤਾਂ ਦਿੱਤੀਆਂ, ਅਸੀਂ ਉਹਦੇ ਬਰਾਬਰ ਹੀ ਪੈਸਾ ਜਿਹੜਾ ਹੈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਗਰੀਬਾਂ ਨੂੰ, ਮਹਿਲਾਵਾਂ ਨੂੰ ਦਿਆਂਗੇ। ਜੇ ਇਹ ਨਹੀਂ ਦੇਣਗੇ ਤਾਂ ਜਦੋਂ ਸਾਡੀ ਸਰਕਾਰ ਬਣੇਗੀ ਅਸੀਂ ਪਹਿਲਾ ਕੰਮ ਇਹ ਕਰਾਂਗੇ ਔਰ ਇਸ ਤੋਂ ਅਸੀਂ ਥਿੜਕਾਂਗੇ ਨਹੀਂ, ਨਾ ਅਸੀਂ ਜਨਜਾਤੀ ਜਿਹੜੀ ਗਣਨਾ ਕਰਾਉਣ ਤੋਂ ਅਸੀਂ ਥਿੜਕਾਂਗੇ। ਇਹ ਜਿਹੜੇ ਉਹ ਜਦੋਂ ਇਸ ਟੋਨ 'ਚ ਗੱਲ ਕਰਦਾ ਹੈ ਤੇ ਉਹਦੇ ਨਾਲ ਰਿਸਪੌਂਸਿਵ ਜਿਸ ਤਰ੍ਹਾਂ ਕਰਾਊਡ ਹੁੰਦਾ ਹੈ, ਉਹ ਇੱਕ ਆਪਣੇ ਤੌਰ ਤੇ ਹੀ ਇੱਕ ਮਿਸਾਲ ਲੱਗਦੀ ਹੈਗੀ ਹੈ ਕਿ ਜਦੋਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੋਕਾਂ ਦੇ ਉਹ ਦਿਲਾਂ ਨਾਲ ਜੁੜ ਗਿਆ ਜਾਂ ਲੋਕਾਂ ਦੀਆਂ ਸਮੱਸਿਆਵਾਂ ਨਾਲ ਜੁੜ ਗਿਆ ਜਾਂ ਲੋਕਾਂ ਦੀਆਂ ਹਕੀਕਤਾਂ ਨੂੰ ਉਹਨੇ ਦਿਲੋਂ ਗੱਲ ਕਰਦਾ। ਪਰ ਇਹ ਸਾਰੀ ਸਥਿਤੀ ਦੇ ਵਿੱਚ ਜਦੋਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਕੱਲ੍ਹ ਪ੍ਰਧਾਨ ਮੰਤਰੀ ਨੇ ਬੂਥ ਦੀ ਗੱਲ ਕੀਤੀ ਹੈ ਕਿ ਬੂਥ ਲੈਵਲ ਤੇ ਉਹ ਆਪਦੇ ਵਰਕਰਾਂ ਨੂੰ ਜਿਸ ਢੰਗ ਨਾਲ ਉਤਸ਼ਾਹਤ ਕਰ ਰਹੇ ਹੈ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਇਹਦੇ ਵਿੱਚ ਜਿਸ ਤਰ੍ਹਾਂ ਚੋਣ ਕਮਿਸ਼ਨ ਦੀ ਪਹਿਲਾਂ ਭੂਮਿਕਾ ਸੀ, ਉਹ ਭੂਮਿਕਾ ਕੋਈ ਰੋਲ ਅਦਾ ਕਰ ਸਕਦੀ ਹੈ ਇਸ ਸਾਰੇ ਦੇ ਵਿੱਚ, ਜਾਂ ਜਿਸ ਤਰ੍ਹਾਂ RahulGandhi ਨੇ ਇੱਕ ਲੰਬੀ ਲਕੀਰ ਖਿੱਚਦੀ ਹੈ ਉਸ ਤਰ੍ਹਾਂ ਹੀ ਫੈਸਲੇ ਸਾਹਮਣੇ ਆਉਣਗੇ?
ਦੇਖੋ ਜਨਰਲ ਸਾਹਿਬ, ਇਹ RSS ਜਾਂ BJP ਦਾ ਜਿੱਦਾਂ ਦਾ ਕੈਡਰ ਹੈਗਾ ਨਾ, ਇਹ ਲੋਕਲ ਲੈਵਲ ਤੇ ਮੈਨੇਜਮੈਂਟ ਕਰਨ ਦੇ ਵਿੱਚ ਬਹੁਤ ਐਕਸਪਰਟ ਹੈਗਾ ਔਰ ਉਹਦੇ 'ਚ ਮੈਨੇਜਮੈਂਟ ਦਾ ਫਿਰ ਫਰਕ ਇੰਨਾ ਹੀ ਪੈਂਦਾ ਹੈ ਕਿ ਜੇ 40% ਵੋਟਾਂ ਪੈਣੀਆਂ ਤਾਂ ਉਹ ਮੈਨੇਜ ਕਰਕੇ ਉਹਨਾਂ ਨੂੰ 45 ਤੇ 50 ਤੇ ਲਿਜਾ ਸਕਦੇ, ਜੇ ਵੋਟਾਂ ਹੀ 10% ਪੈਣੀਆਂ ਤਾਂ ਫਿਰ ਉਹਨੂੰ 50 ਤੇ ਨਹੀਂ ਲਿਜਾ ਸਕਦੇ। ਤੇ ਇਸ ਕਰਕੇ ਮੈਨੇਜਮੈਂਟ ਦਾ ਇਹ ਫਰਕ ਤਾਂ ਪੈਂਦਾ ਹੈ ਥੋੜ੍ਹਾ ਬਹੁਤ ਕਿ 1-2% ਜਿਹੜਾ ਨਾ ਉਹ ਜਾ ਨਹੀਂ ਰਹੇ, ਲਿਜਾ ਕੇ ਭੁਗਤਾ ਦਿੱਤੀ ਜਾਂ ਮਗਰ ਪੈ ਕੇ ਉਹਨੂੰ ਹੈ ਨਾ ਇੱਦਾਂ ਗਲੀ ਟੂ ਗਲੀ ਜਿਹੜਾ ਸਟਰੀਟ ਟੂ ਸਟਰੀਟ ਜਾ ਕੇ, ਇਹ ਤਾਂ ਹੈਗਾ। ਜਿੱਥੋਂ ਤੱਕ ਕੈਡਰ ਜਿਹੜਾ ਹੈ ਨਾ ਉਹ ਕਿੱਥੇ ਜਾ ਕੇ ਫਿਰ ਹਾਲਾਤ ਇਹ ਬਣੇ ਹੋਏ ਆ ਕਿ ਉਹਨਾਂ ਦੇ ਕੈਡਰ ਨੂੰ ਹੁਣ ਲੋਕ ਹਰਿਆਣੇ ਦੇ ਸੁਣਨ ਲਈ ਤਿਆਰ ਹੈਗੇ ਆ, ਕਿ ਉਹਨਾਂ ਨੂੰ ਕਹਿੰਦੇ ਆ ਕਿ ਆ ਜਾਓ, ਜੇ ਗੱਲ ਕਰਨੀ ਹੈ ਤਾਂ ਕਰ ਲਓ, ਫਿਰ ਮੰਨੀਏ ਚਾਹੇ ਨਾ ਮੰਨੀਏ। ਇਹ ਵੀ ਪੋਜੀਸ਼ਨ ਨਹੀਂ ਨਜ਼ਰ ਆਉਂਦੀ ਕਿ ਵੀ ਜੀ ਉਹ ਸਿੱਧੇ ਟੱਚ ਕਰਨ ਤੋਂ, ਕਿਉਂਕਿ ਇੱਕ ਤੇ ਦੋ ਵੱਡੀਆਂ ਸਭ ਤੋਂ ਗੱਲਾਂ ਜਿਹੜੀਆਂ ਮੈਂ ਰਿਪੀਟ ਕਰਨੀ ਚਾਹੁੰਦਾ ਕਿ ਕਿਸਾਨ ਮੋਰਚਾ ਹਰਿਆਣੇ ਦੇ ਵਿੱਚ ਲੱਗਾ ਹੋਇਆ ਸੀ, ਉੱਥੇ ਕਿਸਾਨ ਬੈਠੇ ਸੀ, ਉੱਥੇ ਲੋਕਾਂ ਨੇ ਉਹਨਾਂ ਨੇ ਆਪਣੇ ਐਕਸਪੀਰੀਅੰਸ ਤੋਂ ਦੇਖਿਆ ਤੇ ਮਸਲੇ ਸਿੱਧੇ ਕਿਸਾਨਾਂ ਨਾਲ ਜੁੜੇ ਹੋਏ ਆ ਤੇ ਲਗਾਤਾਰ ਉਹਨਾਂ ਤੇ ਇੰਪ੍ਰੈਸ਼ਨ ਜਾ ਰਿਹਾ। ਇਸੇ ਤਰ੍ਹਾਂ ਬੱਚੀਆਂ
ਵੈਸੇ ਵੀ ਚਾਹਨਾ ਜੀ, ਹੁਣ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ, ਜਿਨ੍ਹਾਂ ਨੂੰ ਅੱਗੇ ਦਿੱਲੀ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਸਭ ਤੋਂ ਵੱਡਾ ਅੜਿੱਕਾ ਜਿਹੜਾ bjp ਦੀ ਸਰਕਾਰ ਹੀ ਰਹੀ।
ਹੁਣ ਵੀ ਨਾ ਇੱਕ ਤਾਂ ਹੈਗਾ ਇਹ ਇਸ਼ੂ, ਦੂਸਰਾ ਜਿਹੜਾ ਬੱਚਿਆਂ ਦੇ ਨਾਲ ਖਿੱਚ ਧੂਹ ਹੋਈ ਐਨ ਉਸ ਦਿਨ ਜਿਸ ਦਿਨ ਪਾਰਲੀਮੈਂਟ ਦੇ ਵਿੱਚ ਜਾਣੀ ਉਹਨਾਂ ਨੇ ਨਵਾਂ ਉਹ, ਸੋ ਇਸ ਕਰਕੇ ਉਹ ਜਿਹੜਾ ਜ਼ਿਆਦਤੀ ਬੱਚਿਆਂ ਨਾਲ ਹੋਈ, ਲੇਡੀਜ਼ ਦੇ ਨਾਲ ਹੋਈ, ਉਹ ਵੀ ਹਰਿਆਣੇ ਦੀਆਂ ਇੱਕ ਐਸਾ ਇਮੇਜ ਹੈਗਾ ਕਿ ਜਿਹੜਾ ਦੇਸ਼ ਨੂੰ ਮਾਣ ਦਿਵਾਉਣ ਵਾਲੀਆਂ ਬੱਚੀਆਂ ਸੀ ਜਿਨ੍ਹਾਂ ਦੇ ਨਾਲ, ਉਹ ਵੀ ਹਰਿਆਣੇ ਤੋਂ, ਹਨਾ। ਤੇ ਇਸ ਕਰਕੇ ਜਿੱਥੇ ਇਲੈਕਸ਼ਨ ਹੋ ਰਹੀ ਆ ਉੱਥੇ ਇਹ ਦੋ ਟੈਸਟ ਆ ਜਿਹੜੇ ਨਾ ਉਹ ਹੋਏ ਪਿਛਲੇ ਸਮੇਂ ਦੇ ਵਿੱਚ, ਔਰ bjp ਹੋਈ ਜਿਹੜੀ ਨਾ ਜਾਣੀ ਕਹਿ ਦਈਏ ਕਿ ਵੀ ਉਹਦਾ ਪਰਦਾ ਉੱਠ ਗਿਆ, ਹਨਾ, ਕਿ ਵੀ ਇਹ ਕਿੱਥੇ ਖੜੇ ਆ ਹੁਣ ਗੱਲਾਂ ਜਿੰਨੀਆਂ ਮਰਜ਼ੀ। ਸੋ ਇਸ ਕਰਕੇ ਇਹ ਦੋ ਮਸਲੇ। ਦੂਸਰਾ ਜਿਹੜਾ ਉਹਨਾਂ ਦਾ ਮੈਨੀਫੈਸਟੋ ਆ ਨਾ, ਜਿਹੜੀ ਆਪਾਂ ਹੁਣ ਗੱਲ ਕਰਦੇ ਹਾਂ, ਉਹ ਉਹ ਮੈਨੀਫੈਸਟੋ ਹੁੰਦਾ ਕਿ ਜੇ ਸਾਡੀ ਸਰਕਾਰ ਬਣ ਗਈ ਅਸੀਂ ਕੀ ਦੇਵਾਂਗੇ, ਹਨਾ।
ਜੀ।
ਇੱਕ ਤਾਂ ਕਿ ਪਿੱਛੇ ਆ ਵਾਪਰਿਆ ਪੋਲੀਟੀਕਲ ਪੋਜੀਸ਼ਨ ਇਹ ਆ, ਸੁਸਾਇਟੀ ਦਾ ਬਣਾ ਦਿੱਤਾ, ਉਹਦੇ ਵਿੱਚ ਉਹ ਗਿਣਤੀ ਕਰਦੇ ਆ ਕਿ ਜੀ ਅਸੀਂ ਲੇਡੀਜ਼ ਨੂੰ ਕੀ ਸਹੂਲਤ ਦੇਵਾਂਗੇ, ਸਿਲੰਡਰ ਦੇਵਾਂਗੇ ਔਰ ਉਹਨਾਂ ਨੂੰ ਜਿਹੜਾ 2000 ਪੈਨਸ਼ਨ ਜਾਏਗੀ, ਹਨਾ, ਐਮਪਾਵਰਮੈਂਟ ਦੇ ਲਈ। ਸੋ ਇਸ ਕਰਕੇ ਇੱਕ ਤਾਂ ਉਹ ਜਿਹੜੀਆਂ ਉਹਨਾਂ ਨੇ ਗਿਣਾਈ ਆ, ਨਾਲ ਇਹ ਬੜਾ ਜ਼ੋਰ ਨਾਲ ਕਿਹਾ ਕਿ ਇਹ ਕੋਈ ਲਾਰਾ ਨਹੀਂ, ਜੇ ਅਸੀਂ ਕਿਹਾ ਤਾਂ ਅਸੀਂ ਕਰਕੇ ਦੱਸਾਂਗੇ, ਹਨਾ, ਕਰਾਵਾਂਗੇ। ਜਿਹੜੀ ਦੂਜੀ ਵੱਡੀ ਗੱਲ ਹੈ, ਜਿਹੜੀ ਰਿਪੀਟ ਕਰ ਕਰਕੇ ਕਹਿ ਰਿਹਾ, ਜਿਹਦਾ ਬੜਾ ਅਸਰ ਹੋ ਰਿਹਾ, ਜਿਹਨੂੰ bjp ਨੇ RSS ਨੇ ਟਵਿਸਟ ਕਰਨ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਜਾਤ ਪਾਤ ਨੂੰ ਬੜਾਵਾ ਦੇ ਰਹੇ ਆ, ਉਹ ਬਿਲਕੁਲ ਹੀ ਨੰਗੇ ਹੋ ਗਏ। ਔਰ ਉਹ ਇਹ ਕਹਿ ਰਿਹਾ ਕਿ ਬਈ
ਨਹੀਂ, ਉਹ bjp ਦੇ ਚਾਨਾ ਜੀ ਇਹ ਵੀ ਹੈ, ਪ੍ਰਧਾਨ ਮੰਤਰੀ ਵੀ ਕਹਿ ਰਹੇ ਕਿ ਇਹ ਰਾਖਵਾਂਕਰਨ ਦੇ ਵਿਰੁੱਧ ਨੇ, ਇਹ ਨਫ਼ਰਤ ਪੈਦਾ ਕਰ ਰਹੇ ਹੈ, ਇਹ ਲੋਕਾਂ 'ਚ ਫੁੱਟ ਪਾ ਰਹੇ ਹੈ ਔਰ ਜੇ ਇਹ ਆ ਗਏ ਤਾਂ ਰਾਖਵਾਂਕਰਨ ਬਿਲਕੁਲ ਖਤਮ ਹੋ ਜਾਏਗਾ। ਜੀ।
ਉਹ ਜਦੋਂ ਇਹ ਕਹਿੰਦੇ ਆ ਨਾ ਕਿ ਇਸ ਦੇਸ਼ ਨੂੰ 90 ਅਫਸਰ ਚਲਾ ਰਹੇ ਆ, ਔਰ ਉਹ 90 ਦੇ ਵਿੱਚ ਮੈਨੂੰ ਇਹ ਦੱਸੋ ਕਿ ਜਿਨ੍ਹਾਂ ਦੀ ਗਿਣਤੀ 15% ਆ, ਜਿਨ੍ਹਾਂ ਦੀ ਗਿਣਤੀ 43% ਆ, ਉਹਨਾਂ ਦੇ ਕਿੰਨੇ ਆ, ਹਨਾ। ਅਸੀਂ ਤਾਂ ਗਿਣਤੀ ਇਸ ਕਰਕੇ ਕਰਾਉਣਾ ਚਾਹੁੰਦੇ ਆ ਕਿ ਦੇਸ਼ ਆ ਜਿਨ੍ਹਾਂ ਦਾ, ਜਿਹੜੇ ਦੇਸ਼ ਦੀ ਇਕੋਨੋਮੀ ਨੂੰ ਸਟਰੈਂਥਨ ਕਰਕੇ ਦੇਸ਼ ਨੂੰ ਮਜ਼ਬੂਤ ਕਰਕੇ ਇੱਥੇ ਤੱਕ ਲੈ ਕੇ ਆਏ ਆ, ਉਹਨਾਂ ਦਾ ਰਾਜ ਚਲਾਉਣ 'ਚ ਕਿੰਨਾ ਹਿੱਸਾ ਆ, ਉਹਨਾਂ ਦਾ ਜੁਡੀਸ਼ਰੀ 'ਚ ਕਿੰਨਾ ਹਿੱਸਾ ਆ, ਅਫਸਰਸ਼ਾਹੀ ਦੇ ਵਿੱਚ ਜਿਹੜਾ ਨਾ ਉਹ ਕਹਿੰਦੇ ਜੀ ਉਹ 3 ਬੰਦੇ ਆ ਬੈਠੇ, 43 ਤੇ ਪਲੱਸ 15 ਨੂੰ ਜੋੜ ਲਈਏ, ਉਹ ਤਾਂ ਹੈਗੀ ਉਹਨਾਂ ਦੀ ਪੋਪੂਲੇਸ਼ਨ ਤੇ ਉਹਨਾਂ ਦੀ ਗਿਣਤੀ ਹੈਗੀ ਆ 3 90 ਦੇ ਵਿੱਚੋਂ, ਹਨਾ। ਜਦੋਂ ਇਦਾਂ ਪੇਸ਼ ਕਰਦੇ ਨਾ, ਉਹਦਾ ਮਾਇਨਾ ਇਹ ਆ ਕਿ ਅਸੀਂ ਬਰਾਬਰਤਾ ਜਾਂ ਪ੍ਰਪੋਰਸ਼ਨੇਟ ਜਿਹੜੀ ਨਾ ਰਿਪਰੈਜ਼ੈਂਟੇਸ਼ਨ ਜਿਹੜੀ ਨਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਚਾਹੁੰਦੇ ਆ। ਦੱਸੋ ਕਿੰਨੇ ਆ ਉੱਥੇ ਜਿਹੜੇ ਆ ਦਲਿਤ ਕਿੰਨੇ ਆ, ਦੱਸੋ ਜਿਹੜੇ ਆ ਜਿਹੜੇ ਦਸਤਕਾਰ ਆ ਜਾਂ OBC ਹੈਗੇ ਉਹ ਕਿੰਨੇ ਆ। ਇਸ ਕਰਕੇ ਜਿੰਨਾ ਚਿਰ ਇਹ ਨਹੀਂ ਗੱਲ ਸਾਹਮਣੇ ਆਉਂਦੀ, ਸੋ ਇਸ ਕਰਕੇ ਲੋਕ ਇਹ ਕਹਿੰਦੇ ਆ ਕਿ ਵੀ ਇਹਦਾ ਜਾਤ ਪਾਤ ਦੇ ਨਾਲ ਕੋਈ ਤਾਲੁਕ ਨਹੀਂ ਹੈ। ਜਿਹੜਾ ਇਹ ਸਾਰਾ 80% ਲੋਕ ਹੈਗੇ ਆ ਜਾਂ 82% ਲੋਕ ਹੈਗੇ ਆ, ਉਹਨਾਂ ਦਾ ਹਿੱਸਾ ਹੀ ਨਹੀਂ ਹੈ ਸਰਕਾਰ ਚਲਾਉਣ ਦੇ ਵਿੱਚ। ਇਸੇ ਕਰਕੇ ਜਿਹੜੀ ਇਕੋਨੋਮੀ ਵੀ ਸਾਰੀ ਦਬਾ ਕੇ ਲੈ ਕੇ 26, 25, 26 ਬੰਦਿਆਂ ਦੇ ਉੱਤੇ ਜਿਹੜੀ ਨਾ ਉਹ ਕੇਂਦਰਿਤ ਕਰ ਦਿੱਤੀ ਆ। ਬਾਕੀ ਜਿਹੜੇ ਆ ਉਹ ਖਾਲੀ ਜੇਬ ਤੁਰੇ ਫਿਰਦੇ ਆ, ਨਾ ਉਹਨਾਂ ਕੋਲ ਨੌਕਰੀਆਂ, ਨਾ ਉਹਨਾਂ ਦੇ ਆਪਣੇ ਛੋਟੇ ਕਾਰੋਬਾਰ, ਛੋਟੇ ਕਾਰੋਬਾਰ ਜਿਹੜੇ ਨਾ ਉਹਨਾਂ ਦਾ ਉਜਾੜਾ ਹੋ ਰਿਹਾ। ਫਿਰ ਉਹ ਕਹਿੰਦਾ ਹੈ ਕਿ ਵੀ ਇਹ ਪਨਿਸ਼ ਕੀਤਾ ਗਿਆ ਛੋਟੇ ਕਾਰੋਬਾਰੀਆਂ ਨੂੰ, ਜਿਨ੍ਹਾਂ ਦੇ ਉੱਤੇ ਇਹ ਇੱਕ ਡੰਡਾ ਸੀ, ਇੱਕ ਜਾਨੀ ਟੈਰਰ ਟੈਕਟਿਕ ਸੀਗੇ ਜਦੋਂ ਨੋਟਬੰਦੀ ਕੀਤੀ ਹੈ। ਔਰ ਇਸੇ ਤਰ੍ਹਾਂ GST ਜਿਹੜੀ ਹੈ ਨਾ ਉਹਨੇ ਸਾਰਾ ਲੋਕਾਂ ਦਾ ਜਿਹੜਾ ਕਾਰੋਬਾਰ ਉਜਾੜ ਦਿੱਤਾ। ਤਾਂ ਇਹ ਜਿਹੜੀਆਂ ਵਿਦ ਐਵੀਡੈਂਸ ਵਿਦ ਜਿਹੜਾ ਨਾ ਉਹ ਜਿਹੜੇ ਅੰਕੜਿਆਂ ਦੇ ਸਮੇਤ ਜਦੋਂ ਉਹ ਗੱਲ ਕਰਦਾ ਲੋਕਾਂ ਦੇ ਨਾਲ ਸਿੱਧੀ ਉਹ ਜੁੜੀ ਹੋਈ, ਲੋਕ ਫੀਲ ਕਰਦੇ ਕਿ ਹਾਂ ਸਾਡੀ ਹਾਲਤ ਇਹ ਬਣਾਈ ਹੋਈ ਆ। ਉਹ ਕਹਿੰਦਾ ਇਹ ਤਾਂ ਬਣਾਈ ਆ ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ ਨਾ ਇਹਨਾਂ 25 ਬੰਦਿਆਂ ਨੂੰ ਪਾਲਣ ਦੀਆਂ ਹੈਗੀਆਂ। ਸਿੱਧਾ ਹਮਲਾ ਖੁੱਲ੍ਹ ਕੇ ਕਰਦਾ ਉਹ, ਜਿਹੜਾ ਐਦਾਂ ਜਾਣੀ ਪਿਛਲੀ ਸਾਰੀ ਹਿਸਟਰੀ 'ਚ ਜੇ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਨਾਂ ਲੈ ਕੇ ਕਿ ਆਹ ਜਿਹੜੇ ਮੋਨੋਪੋਲੀ ਸੈਕਸ਼ਨ ਹੈ, ਜਿਹੜਾ ਕਾਰਪੋਰੇਟ ਸੈਕਟਰ ਹੈਗਾ ਆ, ਉਹ ਸਾਰਾ ਖਾ ਗਿਆ ਤੇ ਉਹਨਾਂ ਨੂੰ ਖਵਾਉਣ ਦੇ ਵਿੱਚ, ਉਹਨਾਂ ਦਾ ਢਿੱਡ ਭਰਨ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹੈਲਪਫੁਲ ਹਨਾ।
ਨੀਤੀ।
ਸੋ ਇਸ ਕਰਕੇ
ਤੇ ਚਾਨਾ ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਵੱਧ ਰਿਹਾ, ਹੋਰ ਤੁਸੀਂ ਕੋਈ ਓਵਰਆਲ ਕੋਈ ਹੋਰ ਤੁਹਾਡੇ ਗੱਲ ਜਿਹੜੀ ਕੋਈ ਤੁਸੀਂ ਕਹਿਣੀ ਹੋਵੇ, ਜੇ ਮੇਰੇ ਤੋਂ ਪੁੱਛੀ ਨਾ ਗਈ ਹੋਵੇ ਸਵਾਲ।
ਅਤੇ ਮੇਰੇ ਤੇ ਪ੍ਰਭਾਵ ਇਹੀ ਆ ਕਿ ਇਲੈਕਸ਼ਨ ਦਾ ਕੰਪੇਨ ਜਿੱਥੇ ਪਹੁੰਚ ਗਈ ਹੈ, ਜਿੱਦਾਂ ਹਵਾ ਚੱਲ ਰਹੀ ਆ, ਇਹ ਥੋੜ੍ਹੇ ਦਿਨ ਹੋਰ ਜੇ ਕੰਟੀਨਿਊ ਇੱਦਾਂ ਹੀ ਰਹਿੰਦੀ ਆ ਤਾਂ ਫਿਰ ਹੋ ਸਕਦਾ ਕਿ ਬਿਲਕੁਲ ਹੀ bjp ਦਾ ਜਿਹੜਾ ਨਾ ਉੱਥੇ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਸਕਦੀ ਆ। ਤੇ ਇਸ ਕਰਕੇ ਜਿਹੜੀ ਹਵਾ ਫੇਵਰ ਚ ਕਹਦੀ। ਦੂਜਾ ਹੈ ਕਿ ਇੱਕ ਹੋਰ ਫਰੰਟ ਜਿਹਨੇ ਥੋੜ੍ਹਾ ਜਿਹਾ ਬੇਸ ਆਪਣਾ ਬਣਾਇਆ, ਜਿਹਦੇ ਚ BSP ਵੀ ਚਲੀ ਗਈ ਹੈ ਨਾ, ਫਰੰਟ ਕਾਹਦਾ ਦੋ ਪਾਰਟੀਆਂ ਦਾ ਹੀ, ਤੇ ਉਹ ਕਿੰਨੀਆਂ ਕੁ ਵੋਟਾਂ ਨੂੰ ਡਿਵਾਈਡ ਕਰਦੇ ਹੈਗੇ ਆ, ਕਿੱਥੇ ਕਿੱਥੇ ਕਰਦੇ ਆ, ਉਹਦੇ ਵਿੱਚੋਂ ਕੋਈ ਜੇ ਲਾਭ ਲੈ ਜਾਵੇ bjp ਦਾ, ਫਿਰ ਪਤਾ ਨਹੀਂ 2-4 ਸੀਟਾਂ ਦੇ ਉੱਤੇ। ਅਦਰਵਾਈਜ਼
ਇਨੈਲੋ ਬਸਪਾ ਗੱਠਜੋੜ ਦੀ ਗੱਲ ਕਰ ਰਹੇ ਹੋ ਤੁਸੀਂ?
ਜਿਹੜਾ ਉਹਨਾਂ ਦੇ ਪਿੱਛੇ ਜਿਹੜੀ ਰੈਲੀ ਹੋਈ ਨਾ, ਉਹਦੇ 'ਚ ਕਾਫੀ ਬੰਦੇ ਪਹੁੰਚੇ ਹੋਏ ਸੀਗੇ।
ਹਾਂ ਨਹੀਂ, ਭਰਵੀਂ ਰੈਲੀ ਸੀ ਉਹਨਾਂ ਦੀ, ਪ੍ਰਭਾਵਸ਼ਾਲੀ ਸੀ।
ਘੱਟੋ ਘੱਟ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਾਲ ਤਾਂ ਜ਼ਿਆਦਾ ਹੀ ਜੋਸ਼ੋ ਖਰੋਸ਼ ਸੀਗਾ ਉੱਥੇ, ਹਨਾ। ਸੋ ਇਸ ਕਰਕੇ ਉਹ ਵੋਟਾਂ ਦੀ ਡਿਵੀਜ਼ਨ ਕਰਕੇ ਵੀ ਕੋਈ ਲਾਭ ਪਹੁੰਚਦਾ bjp ਨੂੰ, ਉਹਦਾ ਕੋਈ ਪਤਾ ਨਹੀਂ। ਪਰ ਇਹ ਵੀ ਹੋ ਸਕਦਾ ਜਿਹੜੇ bjp ਨੂੰ ਹੀ ਨਹੀਂ ਪਾਉਣਾ ਚਾਹੁੰਦੇ ਉਹਨਾਂ ਨੂੰ ਪਾ ਦੇਣ। ਤੇ ਇਸ ਕਰਕੇ ਇਹ ਦੂਜੇ ਪਾਸੇ ਵੀ ਧੱਕਾ ਲੱਗ ਸਕਦਾ, ਜ਼ਰੂਰੀ ਨਹੀਂ ਕਿ ਉਹ ਕਾਂਗਰਸ ਨੂੰ ਹੀ ਲੱਗੇਗਾ।
ਜੀ ਜੀ ਜੀ। ਇਹ ਇੱਥੇ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਪ੍ਰੋਗਰਾਮ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਚਾਨਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਜੰਡੂ ਸਾਹਿਬ।